ਕੋਈ ਮਸਲਾ ਹੈ ਉਹ ਐ ਨਹੀਂ ਹੁੰਦਾ ਹੁੰਦਾ ਅੱਜ ਕਰੋੜਾਂ ਅਰਬਾਂ ਰੁਪਈਆ ਦਾ ਤੇਲ ਏ ਟਰੈਕਟਰਾਂ ਚ ਫੁੱਕਿਆ ਗਿਆ ਅੱਜ ਕਿੰਨੇ ਤੜਫ ਰਹੇ ਐ ਹੈ ਆ ਮਰੀਜ਼ ਐ ਆ ਹਸਪਤਾਲਾ ਚ ਜਾਣੇ ਆ ਤੜਫਦੇ ਐ ਜਿੋਂ ਉਂਝ ਜ਼ਰੂਰੀ ਐ ਕਿ ਇਹਨਾਂ ਨੂੰ ਢੋਵਣਾ ਜ਼ਰੂਰੀ ਐ ਮੈਂ ਤਾਂ ਪੁਲਿਸ ਨੂੰ ਵੀ ਕਹਿਣਾ ਐ ਵੀ ਇਹਨਾਂ ਨੂੰ ਰੋਕੋ ਕੇ ਨਾ ਉਹਨਾਂ ਨੂੰ ਤਪਾਓ ਵਿਚਾਰਾਂ ਨੂੰ ਹੈ ਐਨਾ ਤੇਲ ਫੁੱਕਿਆ ਗਿਆ ਅੱਜ ਉਹਨਾਂ ਦੀ ਉਹੀ ਮਦਦ ਕੀਤੀ ਜਾਂਦੀ ਹੈ ਜੇ ਕਿਸੇ ਨੇ ਦੋਕ ਨਾਲ ਆਖਦੀਏ ਨਾ ਇਹਨਾਂ ਨੂੰ ਬਾਹਰ ਜੋ ਯਾਰ ਇਹ ਗਰੀਬ ਆ ਨਹੀਂ ਬਹੋਂਦੇ ਅੱਜ ਇੱਥੇ ਉਹੀ ਉਹ ਕਰੀ ਜਾਂਦੇ ਆ ਕੋਈ ਗੱਲ ਬਣੀ ਹੈ ਇਹ ਇਹ ਮਸਲਾ ਨਹੀਂ ਹੋਣਾ ਹੱਲ ਟਰੈਕਟਰ ਜਿਹਨੇ ਮਰਜ਼ੀ ਕਰੀ ਜਾਣ ਅਸੀਂ ਕਰਜ਼ਾ ਲਈ ਜਾਂਦੇ ਆ ਉਠੀਆਂ ਪਾਈ ਜਾਂਦੇ ਆ ਮਾਫ ਕਰ ਦਿਓ ਕੀ ਦਲੀਲ ਹੋਈ ਹੈ ਅੱਜ ਜੇ ਮੈਥੋਂ ਕੋਈ ਪੈਸੇ ਲਵੇ ਮੈਨੂੰ ਆਖੇ ਕੋਈ ਮਾਫ ਕਰਦੇ ਨਹੀਂ ਹੁੰਦਾ ਏ ਸਹੀ ਗੱਲ ਕਰਨੀ ਚਾਹੀਦੀ ਏ ਸਾਰੀ ਉਮਰ ਤੱਕ ਨਹੀਂ ਲਾਉਣਗੇ ਇਹਦਾ ਮਸਲਾ ਹੱਲ ਕੋਈ ਨਹੀਂ ਹੈ ਸਿੱਧੀ ਜੀ ਗੱਲ ਹੈ ਲੋਕਾਂ ਨੂੰ ਤਬਾਹ ਰਿਹਾ ਮੇਰਾ ਨਾਮ ਬਜੀਤ ਸਿੰਘ ਪਿੰਡ ਕੁੱਦਾ ਜੀ ਮੇਰੀ ਗੱਲ ਸੁਣੋ ਜੀ ਕੋਈ ਮਸਲਾ ਹੈ ਉਹ ਐ ਨਹੀਂ ਹੁੰਦਾ ਹੁੰਦਾ ਅੱਜ ਕਰੋੜਾ ਅਰਬ ਰੁਪਿਆ ਦਾ ਤੇਲ ਏ ਟਰੈਕਟਰਾਂ ਚ ਫੁੱਕਿਆ ਗਿਆ ਆ ਜਿਹੜੀ ਟ੍ਰੈਫਿਕ ਹੈ ਜਾਮ ਕੀਤੀ ਗਈ ਇਹ ਗੱਲ ਹੋਣੀ ਹੋ ਸਕਦੀ ਇਹਨਾਂ ਦੇ ਲੀਡਰਾਂ ਨਾਲ ਅੱਜ ਕਿੰਨੇ ਤੜਫ ਰਹੇ ਹੈ ਹੈ ਆ ਮਰੀਜ਼ ਹੈ ਆ ਹਸਪਤਾਲਾ ਚ ਜਾਣੇ ਹੈ ਤੜਫਦੇ ਹੈ ਔਰ ਉਹਨਾਂ ਨੂੰ ਮੈਂ ਤਾਂ ਆਪ ਆਖੀ ਜਾਨਣਾ ਵੀ ਆ ਮਰੀਜ਼ ਹੈ ਜਿਹੜੇ ਸਾਰੇ ਤੜਫ ਰਹੇ ਹੈ ਹੁਣ ਤੁਸੀਂ ਉਹ ਜ਼ਰੂਰੀ ਹੈ ਕਿ ਇਹਨਾਂ ਨੂੰ ਟਪਾਉਣਾ ਜ਼ਰੂਰੀ ਹੈ ਮੈਂ ਤਾਂ ਪੁਲਿਸ ਨੂੰ ਵੀ ਕਹਣਾ ਵੀ ਇਹਨਾਂ ਨੂੰ ਰੋਕੋ ਕਿ ਨਾ ਉਹਨਾਂ ਨੂੰ ਟਪਾਓ ਵਿਚਾਰਾਂ ਨੂੰ ਤੜਫ ਰਹੇ ਹੈ ਲੋਕ ਕੀ ਕਰ ਰਹੇ ਹੈ ਲੋਕ ਭੁੱਖੇ ਮਰ ਰਹੇ ਹੈ ਹੈ ਇੰਨਾ ਤੇਲ ਫੁੱਕਿਆ ਗਿਆ ਐ ਅੱਜ ਉਹਨਾਂ ਦੀ ਉਹੀ ਮਦਦ ਕੀਤੀ ਜਾਂਦੀ ਹੈ ਜੇ ਕਿਸੇ ਨੇ ਧੋਕ ਨਾਲ ਆਖਦੀਏ ਨਾ ਇਹਨਾਂ ਨੂੰ ਬਾਹਰ ਜਾ ਯਾਰ ਇਹ ਗਰੀਬਾਂ ਨਹੀਂ ਬਹੋਂਦੇ ਅੱਜ ਇੱਥੇ ਉਹੀ ਹੋ ਘਰੀ ਜਾਂਦੇ ਆ ਕੋਈ ਗੱਲ ਨਹੀਂ ਇਹ ਇਹ ਮਸਲਾ ਨਹੀਂ ਹੋਣਾ ਹੱਲ ਟਰੈਕਟਰ ਜਿੰਨੇ ਮਰਜ਼ੀ ਕਰੀ ਜਾਣ ਜਦੋਂ ਮੈਂ ਕਿਸਾਨ ਐ ਮੇਰਾ ਮੁੰਡਾ ਖੇਤੀ ਕਰਨ ਨੂੰ ਤਿਆਰ ਨਹੀਂ ਕਿਸਾਨ ਦਾ ਪੁੱਤ ਕਿਸਾਨ ਖੇਤੀ ਕਰਨ ਨੂੰ ਤਿਆਰ ਨਹੀਂ ਫਿਰ ਮਸਲੇ ਹੱਦ ਕਿਵੇਂ ਹੋਣਗੇ ਅਸੀਂ ਕਰਜ਼ਾ ਲਈ ਜੰਨੇ ਆਂ ਉਠੀਆਂ ਪਾਈ ਜੰਨੇ ਆਂ ਮਾਫ ਕਰ ਦਿਓ ਕੀ ਦਲੀਲ ਹੋਈ ਇਹ ਅੱਜ ਜੇ ਮੈਥੋਂ ਕੋਈ ਪੈਸੇ ਲਵੇ ਮੈਨੂੰ ਆਖੇ ਕੋਈ ਮਾਫ ਕਰਦੇ ਨਹੀਂ ਹੁੰਦਾ ਇਹ ਸਹੀ ਗੱਲ ਕਰਨੀ ਚਾਹੀਦੀ ਹੈ ਜਿਹੜੀ ਇਹ ਗੱਲ ਹੈ ਇਹ ਬੈਠ ਕੇ ਵੀ ਹੋ ਸਕਦੀ ਆ ਆ ਇੰਨਾ ਪ੍ਰਸ਼ਾਸਨ ਦਿੱਲੀ ਇੱਕ ਸਾਲ ਆਏ ਤੇ ਉਦੋਂ ਕੀ ਹੋਇਆ ਹੁਣ ਕੀ ਹੋਊਗਾ ਇਹ ਲੋਕਾਂ ਨੂੰ ਤਪਾਉਣ ਵਾਲੀ ਗੱਲ ਹੈ ਸਾਰੀ ਉਮਰ ਧਰਮ ਨੇ ਲਾਉਣਗੇ ਇਹਦਾ ਮਸਲਾ ਹੱਲ ਕੋਈ ਨਹੀਂ ਹੈ ਸਿੱਧੀ ਗੱਲ ਹੈ ਲੋਕਾਂ ਨੂੰ ਤਾਂ ਬਾਹਰ ਰਹਿ ਹੈ